ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦਾ, ਅਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਇਹ ਮੇਰੇ ਸੱਚੇ ਪਾਤਸ਼ਾਹ ਜੀ ਦੀ ਬਾਣੀ ਆ। ਇਹ ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਨਿਕਲੇ। ਉਹਨਾਂ ਨੇ ਐਕਸਪੀਰੀਅੰਸ ਕੀਤਾ ਇਸ ਪਰਮਾਤਮਾ ਦਾ, ਹਰ ਦਾ, ਪਾਰ ਬ੍ਰਹਮ ਦਾ। ਉਹ ਕਹਿੰਦਾ ਜਿੰਨੇ ਵੀ ਮੇਰੇ ਦੁੱਖ ਸੀ, ਜਿੰਨੇ ਵੀ ਸੌਰੋ ਸੀਗੇ, ਉਹ ਸਾਰੇ ਖਤਮ ਹੋ ਗਏ, ਆਨੰਦ ਆ ਗਿਆ। ਉਹ ਆਪਣੇ ਸੁਣਨ ਵਾਲਿਆਂ ਨੂੰ ਸੁਣਾ ਰਹੇ ਨੇ ਕਿ ਸੁਣੋ ਮੇਰੀ ਗੱਲ, ਇਹ ਮੇਰੇ ਹਲਫੀਆ ਬਿਆਨ ਨੇ। ਮਹਾਰਾਜ ਕਹਿੰਦੇ ਜਦੋਂ ਮੈਂ ਇਸ ਅਕਾਲ ਪੁਰਖ ਦੇ ਦਰਸ਼ਨ ਕੀਤੇ ਹੂਬਹੂ ਤਾਂ ਆਨੰਦ ਆ ਗਿਆ, ਮੇਰਾ ਜੀਵਨ ਸਫਲ ਹੋ ਗਿਆ। ਇਹ ਉਹਨਾਂ ਦੇ ਵਚਨ ਨੇ, ਇਹ ਉਹਨਾਂ ਦੇ ਹੁਕਮਨਾਮੇ ਨੇ, ਇਹ ਉਹਨਾਂ ਨੇ ਐਕਸਪੀਰੀਅੰਸ ਕੀਤਾ। ਤੇ ਅਗਰ ਮੈਂ ਜਾਂ ਤੁਸੀਂ ਇਸ ਸ਼ਲੋਕ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਾਂ ਨੂੰ ਇਹ ਸਮਝਣਾ ਪੈਣਾ ਕਿ ਮੈਂ ਕੀ ਕੀਤਾ। ਇਹ ਤਾਂ ਉਹਨਾਂ ਦੇ ਵਚਨ ਆ ਨਾ, ਇਹ ਤਾਂ ਉਹਨਾਂ ਨੇ ਐਕਸਪੀਰੀਅੰਸ ਕੀਤਾ, ਮੈਂ ਜਾਂ ਤੁਸੀਂ ਕੀ ਕੀਤਾ ਇਹ ਆਪਾਂ ਸਮਝਣਾ। ਤੇ ਇਹਦੀ ਸਮਝ ਵੀ ਗੁਰਬਾਣੀ ਦੇ ਵਿੱਚ ਬਹੁਤ ਸੋਹਣੀ ਦਿੱਤੀ ਆ। ਉਹ ਕਹਿੰਦੇ ਜਿਹੜੇ ਲੋਕ ਇਹ ਸਮਝਦੇ ਨੇ ਕਿ ਮੈਂ ਗੁਰੂ ਦੇ ਬਹੁਤ ਨਜ਼ਦੀਕ ਆ, ਤੇ ਜਿਹੜੇ ਇਹ ਸਮਝਦੇ ਨੇ ਕਿ ਮੈਂ ਗੁਰੂ ਤੋਂ ਬਹੁਤ ਦੂਰ ਆ, ਮੈਨੂੰ ਇਹ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ, ਇਸ ਅਕਾਲ ਪੁਰਖ ਦੀ ਸੋਝੀ ਮਿਲ ਜਾਏਗੀ, ਉਹ ਵੀ ਕਹਿੰਦੇ ਭੁਲੇਖੇ ਦੇ ਵਿੱਚ ਆ। ਗੁਰੂ ਦੇ ਨਜ਼ਦੀਕ ਰਹਿਣ ਵਾਲਾ ਵੀ ਤੇ ਗੁਰੂ ਤੋਂ ਦੂਰ ਰਹਿਣ ਵਾਲਾ ਵੀ। ਉਹ ਕਹਿੰਦੇ ਗੁਰ ਸਭਾ ਏਵ ਨਾ ਪਾਈਏ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰੂ ਤਾਂ ਮਿਲੇ ਜਾਂ ਮਨ ਰਹੇ ਹਦੂਰ। ਜਿੰਨਾ ਚਿਰ ਇਸ ਮਨ ਦੇ ਵਿੱਚ ਚਾਅ ਨਹੀਂ ਪੈਦਾ ਹੁੰਦਾ ਪਰਮਾਤਮਾ ਨੂੰ ਜਾਣਨ ਦਾ, ਇੰਟਰਸਟ ਨਹੀਂ ਦਿਖਾਲਦਾ ਇਹ ਮਨ ਮੇਰਾ ਕਿ ਮੈਂ ਗੁਰੂ ਨੂੰ ਧਾਰਨਾ, ਕਿ ਮੈਂ ਗੁਰੂ ਨੂੰ ਆਪਣਾ ਬਣਾਉਣਾ, ਓਨਾ ਚਿਰ ਕਹਿੰਦੇ ਤੂੰ ਜੋ ਮਰਜ਼ੀ ਕਰੀ ਜਾ, ਜਿੰਨੀਆਂ ਮਰਜ਼ੀ ਸੇਵਾਵਾਂ ਕਰੀ ਜਾ, ਬੇਸ਼ੱਕ ਤੂੰ ਨਾਲ ਨਾਲ ਰਹਿ ਗੁਰੂ ਦੇ, ਬੇਸ਼ੱਕ ਤੂੰ ਪਰੇ ਪਰੇ ਰਹਿ, ਤੇਰਾ ਪਾਰ ਉਤਾਰਾ ਨਹੀਂ ਹੋਣ ਵਾਲਾ। ਤੇਰੇ ਮਨ ਵਿੱਚ ਚਾਅ ਪੈਦਾ ਹੋਣਾ ਚਾਹੀਦਾ, ਖੁਸ਼ੀ ਤੇਰੇ ਅੰਦਰ ਪ੍ਰਗਟ ਹੋਣੀ ਚਾਹੀਦੀ ਆ ਕਿ ਮੈਂ ਗੁਰੂ ਦੇ ਹੁਕਮਾਂ ਦੇ ਮੁਤਾਬਕ ਚੱਲ ਕੇ ਆਪਣਾ ਜੀਵਨ ਸਫਲ ਕਰਾਂ। ਉਹ ਕਹਿੰਦੇ ਨਾਨਕ ਸਤਿਗੁਰੂ ਤਾਂ ਮਿਲੇ, ਕਹਿੰਦੇ ਇਹ ਤਾਂ ਮਿਲਦਾ, ਇਹ ਪੂਰਨ ਸਤਿਗੁਰੂ ਤਾਂ ਮਿਲਦਾ ਜੇ ਮਨ ਦੇ ਵਿੱਚ ਹਦੂਰ ਆ, ਚਾਹਤ ਆ ਮਿਲਣ ਦੀ, ਉੱਦਾਂ ਨਹੀਂ ਮਿਲਦਾ ਇਹ। ਜੋ ਮਰਜ਼ੀ ਤੂੰ ਕਰੀ ਜਾ, ਅਗਰ ਤੂੰ ਉਹ ਕੰਮ ਨਹੀਂ ਕੀਤਾ ਜਿਹੜਾ ਤੂੰ ਕੰਮ ਕਰਨ ਆਇਆ ਦੁਨੀਆ ਤੇ, ਪਰਮਾਤਮਾ ਨੂੰ ਮਿਲਣ ਆਇਆ, ਤੇਰਾ ਹੋਰ ਕੋਈ ਕੰਮ ਨਹੀਂ ਬੰਦਿਆ। ਤੂੰ ਪੈਸੇ ਕਮਾ, ਕਾਰੋਬਾਰ ਕਰ ਆਪਣੇ, ਜੋੜ ਜਿੰਨਾ ਜੋੜ ਹੁੰਦਾ, ਪਰ ਜੋ ਵੀ ਤੂੰ ਕਰ ਰਿਹਾ ਮਹਾਰਾਜ ਕਹਿੰਦੇ ਇਹ ਦੁਨੀਆ ਦੇ ਵਿੱਚ ਰਹਿਣ ਦੇ ਲਈ ਕਰ ਰਿਹਾ।
ਤੂੰ ਖੱਟਣ ਕੀ ਆਇਆ ਸੀ ਦੁਨੀਆ 'ਚ? ਪਰਮਾਤਮਾ, ਹਰ, ਪਾਰ ਬ੍ਰਹਮ, ਅਕਾਲ ਪੁਰਖ, ਇਹਦੀ ਸੋਝੀ ਲੈਣ ਆਇਆ ਸੀ। ਮਹਾਰਾਜ ਕਹਿੰਦੇ, ਅਗਰ ਤੂੰ ਇਹ ਕੰਮ ਨਹੀਂ ਕਰੂੰਗਾ ਤਾਂ ਕੀ ਹੋਣਾ ਤੇਰੇ ਨਾਲ? ਚੁਰਾਸੀ ਮੁੜ ਕੇ ਫੇਰ ਪੈਣੀ ਤੇਰੀ ਜ਼ਿੰਦਗੀ 'ਚ। ਮੈਂ ਨਹੀਂ ਕਹਿੰਦਾ, ਮਹਾਰਾਜ ਕਹਿ ਰਹੇ ਨੇ। ਮਨਮੁਖ ਨਾ ਬਣ, ਮਹਾਰਾਜ ਕਹਿੰਦੇ, ਗੁਰਮੁਖ ਬਣ। ਮਨਮੁਖ ਦੀ ਚੁਰਾਸੀ ਪੈਣੀ ਹੀ ਪੈਣੀ ਆ। ਮਨਮੁਖ ਫਿਰੇ ਨਾ ਚੇਤੇ ਮੂੜੇ ਲੱਖ ਚੁਰਾਸੀ ਪਿਆ। ਮੂਰਖ ਕਹਿੰਦੇ ਫੇਰ ਚੁਰਾਸੀ ਦੇ ਵਿੱਚ ਪੈ ਗਿਆ, ਦੁਨੀਆ ਦੇ ਨਜ਼ਾਰੇ ਹੀ ਲੈਂਦਾ ਰਿਹਾ ਇਹ, ਦੁਨੀਆ ਦੇ ਰੰਗ ਤਮਾਸ਼ੇ ਦੇਖਦਾ ਰਿਹਾ, ਦੁਨੀਆ ਦੀਆਂ ਚੀਜ਼ਾਂ ਇਕੱਠੀਆਂ ਕਰਦਾ ਰਿਹਾ, ਬਸ ਮੁੜ ਕੇ ਫੇਰ ਚੁਰਾਸੀ ਪੈ ਗਈ। ਅਗਰ ਤੂੰ ਇਸ ਜਨਮ ਚੋਂ ਨਿਕਲਣਾ, ਇਸ ਭਵ ਸਾਗਰ ਚੋਂ ਨਿਕਲਣਾ, ਤੈਨੂੰ ਗੁਰੂ ਦੀ ਸ਼ਰਨ ਲੈਣੀ ਪੈਣੀ ਆ। ਉਹ ਗੁਰੂ ਕਿਹੜਾ ਹੋਵੇ? ਪੂਰਾ ਗੁਰੂ, ਜਿਹੜਾ ਤੈਨੂੰ ਪਰਮਾਤਮਾ ਦੇ ਨਾਲ ਮਿਲਾ ਦੇ। ਤੇ ਉਹਦੀ ਨਿਸ਼ਾਨੀ ਵੀ ਦੱਸੀ ਮਹਾਰਾਜ ਨੇ, ਪੂਰੇ ਗੁਰ ਕੀ ਇਹ ਨਿਸ਼ਾਨੀ ਪਾਰ ਬ੍ਰਹਮ ਨਿਕਟ ਕਰ ਜਾਨੀ। ਇਹ ਨਿਸ਼ਾਨੀ ਹੈ ਮਹਾਰਾਜ ਕਹਿੰਦੇ ਪੂਰੇ ਗੁਰੂ ਦੀ, ਪਾਰ ਬ੍ਰਹਮ ਨਿਕਟ ਕਰ, ਲਾਗੇ ਕਰਕੇ ਦਿਖਾਲਦਾ ਤੈਨੂੰ, ਹੂ ਬਹੂ ਦਿਖਾਲਦਾ, ਉਹਨੂੰ ਪੂਰਾ ਗੁਰੂ ਕਹਿੰਦੇ ਨੇ। ਨਹੀਂ ਤਾਂ ਤੇਰਾ ਜੀਵਨ ਵਿਅਰਥ ਆ, ਖਤਮ ਹੈ ਤੇਰਾ ਜੀਵਨ। ਤੂੰ ਮੁੜ ਮੁੜ ਕੇ ਚੁਰਾਸੀ ਜੰਮਣੀ ਆ, ਇਹ ਕਦੀ ਖਤਮ ਨਹੀਂ ਹੋ ਸਕਦੀ। ਇਸ ਚੁਰਾਸੀ ਚੋਂ ਨਿਕਲਣ ਦੇ ਲਈ, ਇਹ ਜਨਮ ਮਰਨ ਖਤਮ ਕਰਨ ਦੇ ਲਈ ਮਹਾਰਾਜ ਕਹਿੰਦੇ ਗੁਰੂ ਧਾਰ ਲਾ, ਗੁਰੂ ਦੀ ਸ਼ਰਨ ਚਲ ਜਾ, ਤੇਰਾ ਪਾਰ ਉਤਾਰਾ ਹੋ ਜਾਏਗਾ, ਤੂੰ ਸੁੱਖ ਪਾਏਗਾ, ਤੇਰੇ ਬੱਚੇ ਵੀ, ਤੂੰ ਵੀ, ਤੇਰੀਆਂ ਕੁੱਲਾਂ ਨਜ਼ਾਰੇ ਲੈਣਗੀਆਂ ਜ਼ਿੰਦਗੀ ਦੇ। ਰੱਬ ਰਾਖਾ।